ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਐਸ ਟਰੈਕਟਰ ਆਇਆ ਬਾਈ ਆਪਣੇ ਕੋਲੇ ਅੱਜ ਬਾਰਾਂ ਇੰਚੀ ਸੈੱਟ ਲੱਗਣ ਵਾਸਤੇ, ਤੇ ਇੱਕ ਲਵਾਈ ਆ ਬਾਈ ਨੇ ਫਾਈਬਰ ਛਤਰੀ ਸਿੰਪਲ ਦੇ ਵਿੱਚ, ਤੇ ਇੱਕ ਫੈਨ ਲਵਾਇਆ, ਤੇ ਇੱਕ ਬਾਰ ਲਾਈਟ ਬੱਤੀ ਇੰਚ ਤੇ ਬਾਰਾਂ ਇੰਚੀ ਸੈੱਟ ਲਵਾਇਆ। ਅੱਜ ਤੁਹਾਨੂੰ ਦਿਖਾ ਦਈਏ, ਪੰਜ ਦੋ ਵਾਲਾ ਸੈੱਟ ਆ ਬਾਈ ਇਹ ਬਾਰਾਂ ਇੰਚੀ ਦੇ ਵਿੱਚ, ਚਾਰਾ ਲੱਗਾ ਹੋਇਆ ਮੋਨੋ, ਤੇ ਆਹ ਪੱਤੀਆਂ ਜਿੰਨੀਆਂ ਵੀ ਆਪਾਂ ਸਾਰੀ ਸੈਟਿੰਗ ਬਾਈ ਨੂੰ ਕਰਕੇ ਦਿੱਤੀ ਹੈ। ਬੈਕ ਸਾਈਡ ਲੱਗਿਆ ਫਰੇਮ, ਤੇ ਤੁਹਾਨੂੰ ਦਿਖਾ ਦਿੰਨੇ ਆ, ਪੰਜਾਬ ਦੇ ਨਕਸ਼ੇ ਦੀ ਲੱਗੀ ਹੋਈ ਆ ਫੋਟੋ, ਤੇ ਡਾਊਨ ਸੀਲਿੰਗ ਕਰਕੇ ਆਪਾਂ ਬਾਈ ਨੂੰ ਸਾਰਾ ਏ ਟੂ ਜ਼ੈਡ ਰੈਡੀ ਕਰਕੇ ਦਿੱਤਾ। ਤੇ ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ ਹਨਾ, ਕਿਵੇਂ ਲੱਗਿਆ ਸੈੱਟ, ਤੇ ਆਪਣੇ ਕੋਲੋਂ ਪਹਿਲੀ ਵਾਰ ਕੰਮ ਕਰਾਇਆ ਕਿ ਹੋਰ ਵੀ ਸੈੱਟ ਲਵਾਇਆ ਬਾਈ ਨੇ। ਤੇ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਠੀਕ ਹੈ, ਤੇ ਪਿੰਡ?
ਚੈਨੇਵਾਲਾ।
ਚੈਨਲ। ਕਿਵੇਂ ਲੱਗੀ ਕੁਆਲਿਟੀ?
ਬਹੁਤ ਵਧੀਆ ਲੱਗੀ।
ਵਧੀਆ, ਠੀਕ ਹੈ। ਤੇ ਫਾਈਬਰ ਛਤਰੀ ਜਿੰਨਾ ਵੀ ਆਪਾਂ ਲਾਈਟਿੰਗ ਦਾ ਸਾਰਾ ਤਾਰਾਂ ਦੀ ਫਿਟਿੰਗ ਕਰਕੇ।